ਲੱਖਾਂ ਦੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਭਰ ਤੋਂ ਜਿਹੜੀ ਸੰਗਤ ਹੈ, ਉਰੇ ਅੱਜ ਇਸ ਵਿਸ਼ਾਲ ਇਕੱਠ ਦੇ ਵਿੱਚ ਪਹੁੰਚ ਰਹੀ ਹੈ, ਜਿੱਥੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੁਛ ਹੀ ਦੇਰ ਦੇ ਵਿੱਚ ਪਹੁੰਚਣ ਵਾਲੇ ਨੇ। ਅੱਜ ਦਾ ਜੋ ਇਹ ਵਿਸ਼ਾਲ ਇਕੱਠ ਰੱਖਿਆ ਗਿਆ, ਜੋ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ- ਆਪਣਾ ਸੈਕੰਡ ਫੇਜ਼ ਚੱਲ ਰਿਹਾ, ਇਹ ਉਹਦੇ ਸੰਬੰਧ ਦੇ ਵਿੱਚ ਇਕੱਠ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਜਿਹੜੀ ਸਰਕਾਰ ਹੈ, ਅਸੀਂ ਹਰ ਪਿੰਡ ਚੋਂ, ਲਗਭਗ ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਨੇ ਔਰ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਅਸੀਂ ਹਰ ਪਿੰਡ ਦੇ ਵਿੱਚ ਦਸ ਵੀਡੀਸੀ ਦੇ ਮੈਂਬਰ ਜਿਹੜੇ ਨੇ, ਅਹ, ਮਤਲਬ ਕਿ ਅਹ, ਨ- ਨ- ਨਸ਼ੇ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਜਿਹੜੇ ਮੈਂਬਰ ਨੇ ਦਸ, ਅਸੀਂ ਉਹ ਮੈਂਬਰ ਅਹ, ਬਣਾਏ ਨੇ ਪਿੰਡਾਂ ਦੇ ਵਿੱਚ ਉਹਨਾਂ ਦੇ। ਤੇ ਇਸ ਤੋਂ ਇਲਾਵਾ ਅਸੀਂ ਵਾਰਡਾਂ ਦੇ ਵਿੱਚ ਜਿਹੜੇ ਅ, ਵਾਰਡ ਡਿਫੈਂਸ ਕਮੇਟੀ ਤੇ ਵਿਲੇਜ ਡਿਫੈਂਸ ਕਮੇਟੀ, ਐਦਾਂ ਦੋ ਜਿਹੜੇ ਸਾਡੇ ਯੂਨਿਟ ਨੇ, ਵਾਰਡ ਡਿਫੈਂਸ ਕਮੇਟੀ 'ਚ ਵੀ ਅਸੀਂ ਦਸ ਮੈਂਬਰ ਬਣਾਏ ਨੇ। ਔਰ ਇਹ ਜਿਹੜੇ ਮੈਂਬਰ ਨੇ, ਅੱਜ ਇਹ ਸਾਰੇ ਮੈਂਬਰ ਜਿਹੜੇ ਨੇ, ਅੱਜ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ, ਪੁਲਿਸ ਪ੍ਰਸ਼ਾਸਨ ਦਾ, ਐਡਮਿਨਿਸਟ੍ਰੇਟਿਵ ਸਾਈਡ, ਸਾਰੇ ਜਣੇ ਸਾਥ ਦੇ ਰਹੇ ਨੇ ਔਰ ਵੱਡੇ ਮਾਸ ਲੈਵਲ ਦੇ ਉੱਤੇ ਸਾਰੇ ਆਪੋ ਆਪਣੇ ਪਿੰਡਾਂ ਦੀ, ਆਪਣੇ ਆਪਣੇ ਵਾਰਡਾਂ ਦੀ ਘੇਰਾਬੰਦੀ ਕਰਕੇ, ਕਿਲ੍ਹੇਬੰਦੀ ਕਰਕੇ ਇਸ ਪੰਜਾਬ, ਸਾਡਾ ਜਿਹੜਾ ਰੰਗਲਾ ਪੰਜਾਬ ਹੈ, ਸਾਡਾ ਸੋਹਣਾ ਪੰਜਾਬ ਹੈ, ਇਹਨੂੰ ਨਸ਼ਾ ਮੁਕਤ ਕਰਨ ਦੇ ਵਿੱਚ ਪੱਬਾਂ ਭਾਰ ਹੋ- ਹੋ ਕੇ ਆਪਣਾ ਯੋਗਦਾਨ ਪਾ ਰਹੇ ਨੇ। ਅੱਜ ਉਸੇ ਦਾ ਨਤੀਜਾ ਹੈ ਕਿ ਅੱਜ ਇਹ ਸਾਰੇ ਵੀਡੀਸੀ ਦੇ ਜਿਹੜੇ ਮੈਂਬਰ ਨੇ, ਡਬਲਯੂਡੀਸੀ ਦੇ ਮੈਂਬਰ ਨੇ, ਇਹਨਾਂ ਨੂੰ ਅੱਜ ਉਰੇ ਕਿੱਲੀ ਚਾਹਲਾਂ ਮੋਗਾ ਵਿਖੇ ਅੱਜ ਇਹਨਾਂ ਨੂੰ ਉਰੇ ਬੁਲਾ ਕੇ ਇਹਨਾਂ ਨੂੰ ਜਿੱਥੇ ਹੌਸਲਾ ਅਫਜ਼ਾਈ ਕਰਨੀ ਹੈ ਸਾਡੇ ਆਨਰੇਬਲ ਸੀਐਮ ਸਾਹਿਬ ਨੇ, ਮਾਣਯੋਗ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਉੱਥੇ ਆਪਣੇ ਵਿਚਾਰ ਵੀ ਸਾਂਝੇ ਕਰਨੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਪੰਜਾਬ ਦਾ ਜੋ ਇੱਕ ਸੁਪਨਾ ਸੋਚਿਆ ਹੋਇਆ ਹੈ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਸਾਡਾ ਪੰਜਾਬ ਬੇਰੁਜ਼ਗਾਰੀ ਮੁਕਤ ਹੋਵੇ, ਸਾਡੇ ਪੰਜਾਬ ਦੇ ਵਿੱਚੋਂ ਬੱਚਿਆਂ ਦੇ ਹੱਥਾਂ ਦੇ ਵਿੱਚ ਗਨ ਕਲਚਰ ਚੰਗਾ ਨਹੀਂ ਲੱਗਦਾ, ਸਾਡੇ ਬੱਚਿਆਂ ਦੇ ਹੱਥਾਂ 'ਚ ਕਲਮਾਂ ਚੰਗੀਆਂ ਲੱਗਦੀਆਂ ਨੇ, ਸਾਡੇ ਬੱਚਿਆਂ ਦੇ ਹੱਥਾਂ 'ਚ ਟਿਫਨ ਚੰਗੇ ਲੱਗਦੇ ਨੇ। ਔਰ ਇਹ ਜੇ ਇਸ ਤਰ੍ਹਾਂ ਦੇ ਪੰਜਾਬ ਦਾ ਜਿੱਥੇ ਸਾਰਿਆਂ ਨੂੰ ਇਲਾਜ ਮਿਲ ਸਕੇ, ਹੈਲਥ ਦਾ ਇੰਸ਼ੋਰੈਂਸ ਪਾਲਿਸੀ ਮਿਲ ਸਕੇ, ਜਿੱਥੇ ਸਾਰੇ ਪੰਜਾਬ ਨੂੰ ਵਿੱਦਿਆ ਦਾ ਦਾਨ ਮਿਲ ਸਕੇ, ਇਹ ਸਾਰੀਆਂ ਚੀਜ਼ਾਂ ਦੇਣ ਲਈ ਅੱਜ ਉਰੇ ਜਾਣੀ ਕਿ ਇਕੱਤਰਿਤ ਹੋਏ ਆ। ਸੋ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ, ਜਿਹੜੇ ਸਪੋਰਟਰ, ਵੋਟਰ, ਜਿਨ੍ਹਾਂ ਨੇ ਵੀ ਅੱਜ ਇਸ ਭਾਰੀ ਇਕੱਠ ਨੂੰ ਕਾਮਯਾਬ ਕਰਨ ਦੇ ਵਿੱਚ ਯੋਗਦਾਨ ਪਾਇਆ, ਤਹਿ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਵਾਅਦਾ ਕਰਦੇ ਹਾਂ ਕਿ ਜਿਹੜਾ ਪੰਜਾਬ ਹੈ ਸਾਡਾ, ਪੰਜਾਬ ਸਾਡਾ ਅ, ਬਹੁਤ ਵਧੀਆ ਔਰ ਚੰਗਾ ਬਣੂਗਾ ਜੀ। ਧੰਨਵਾਦ ਜੀ।